ਕੁਲਵਿੰਦਰ ਕੌਰ ਵੱਲੋਂ ਜਿਹੜਾ ਉਹ ਥੱਪੜ ਮਾਰਿਆ ਗਿਆ ਸੀ ਕੰਗਣਾ ਰਣੌਤ ਦੇ, ਉਸ ਬਾਰੇ ਗੱਲ ਕਰਦੇ ਹਾਂ।
ਚਲੋ, ਇੱਕ ਬੰਦਾ ਜੇ ਗਲਤ ਬੋਲ ਗਿਆ ਤੇ ਆਪਾਂ ਉਹਦੀ ਬਰਾਬਰੀ ਨਹੀਂ ਕਰਦੇ। ਆਪਣੇ ਗੁਰੂ ਸਾਹਿਬਾਨਾਂ ਨੇ ਵੀ ਆਪਾਂ ਨੂੰ ਦਿੱਤਾ ਹੋਇਆ ਸੰਦੇਸ਼ ਹੈ। ਦੂਸਰੀ ਗੱਲ, ਜਿਹੜਾ ਕਹਿੰਦੇ ਵੀ ਆਇਆ ਨਹੀਂ, ਤਾਂ ਉਹਨੇ ਆਪ ਕਿਹਾ ਵੀ ਮੈਂ ਥੱਪੜ ਮਾਰਿਆ ਤੇ ਇਹ ਮੇਰੀਆਂ ਮਾਵਾਂ ਭੈਣਾਂ ਨੂੰ ਗਲਤ ਬੋਲਦੀ ਸੀ।
ਤੁਸੀਂ ਕਹਿੰਦੇ ਹੋ ਕਿ ਕੰਗਣਾ ਰਣੌਤ ਦਾ ਜਿਹੜੇ ਥੱਪੜ ਮਾਰਿਆ ਗਲਤ ਆ, ਆਪਾਂ ਵੀ ਮੰਨਦੇ ਹਾਂ ਗਲਤ ਆ, ਪਰ ਕਿਤੇ ਨਾ ਕਿਤੇ ਜਿਹੜੀ ਉਹ ਨੰਬਰ ਪਲੇਟ ਲੱਗੀ ਸੀ, ਉਹਨੂੰ ਦੇਖ ਕੇ ਕੁਲਵਿੰਦਰ ਕੌਰ ਨੂੰ ਖਾਲਿਸਤਾਨੀ ਸ਼ਬਦ ਕਹਿੰਦੇ ਵੀ ਖਾਲਿਸਤਾਨੀ ਜਿਹੜਾ ਸ਼ਬਦ ਆ ਉਹ ਯੂਜ਼ ਕੀਤਾ ਗਾ।
ਉਹਨੇ ਖਾਲਿਸਤਾਨੀ ਕਿਹਾ ਕੰਗਣਾ ਰਣੌਤ ਨੇ। ਇਹ ਇੱਕ ਦੋ ਬੰਦੇ ਸਾਡੇ ਦੇਸ਼ ਦੇ ਵਿੱਚ ਹੁੰਦੇ ਨੇ ਜਿਹੜੇ ਅੱਗ ਲਾ ਕੇ ਪਾਰ ਜਾਂਦੇ ਆ ਤੇ ਲੜਾਈ ਹੈ ਜਿਹੜੀ ਹੋਰ ਛਿੜ ਜਾਂਦੀ ਹੈ। ਜਿੱਥੇ ਉਹਨੇ ਕਿਹਾ ਕੰਗਣਾ ਰਣੌਤ ਨੇ ਵੀ ਇਹ ਅੱਤਵਾਦੀ ਨੇ ਜਾਂ ਖਾਲਿਸਤਾਨੀ ਆ, ਉਹਦੀ ਜਿਹੜੀ ਭਾਸ਼ਾ ਬਿਲਕੁਲ ਗਲਤ ਹੈ, ਕਿਉਂਕਿ ਜਿਹੜਾ ਐਕਟਰ ਹੁੰਦਾ ਜੀ, ਐਕਟਰ ਦੀ ਕੋਈ ਬਾਹਲੀ ਆਪਾਂ ਮਤਲਬ ਉਹਨੂੰ ਵਧੀਆ ਤਰੀਕੇ ਨਾਲ ਨਹੀਂ ਸਮਝਦੇ।
ਦੂਜੇ ਪਾਸੇ ਗੱਲ ਇੱਥੇ ਆ ਵੀ ਕੰਗਣਾ ਰਣੌਤ ਦੇ ਇੱਕ ਥੱਪੜ ਵੱਜਿਆ ਉਹਦਾ ਦਿੱਲੀ ਹਿੱਲ ਗਈ, ਸਾਰਾ ਹਿੰਦੁਸਤਾਨ ਤੱਕ ਵੀ ਗੱਲ ਜਿਹੜੀ ਚਲੀ ਗਈ।
ਜੀ,
ਪਰ ਜਦੋਂ ਸ਼ੁਭਕਰਨ ਵਰਗਿਆਂ ਨੂੰ ਖਨੌਰੀ ਬਾਰਡਰ ਤੇ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਉਦੋਂ ਕਿਉਂ ਨਹੀਂ ਇਹ ਸਰਕਾਰ ਹੱਲਦੀ?
ਕੰਗਣਾ ਰਣੌਤ ਹੈ, ਉਹ ਮੈਜੋਰਟੀ ਇਕੱਠੀ ਹੈ, ਇੱਕ ਆਵਾਜ਼ ਉਠਾਉਂਦੇ ਹੈ, ਉਹ ਕਲਮ ਨਾਲ ਕੰਮ ਲੈ ਕੇ ਆਪਾਂ ਨੂੰ ਖਤਮ ਕਰ ਰਹੇ ਹੈ। ਜਿਹੜੇ ਅਸੀਂ ਸਿੱਖ ਹੈ, ਅਸੀਂ ਹੋ ਗਏ ਦੋਗਲੇ।